ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਮੋਹਰਾ ਨਸਲ ਦਾ ਚੰਗਾ ਪਾਲਕ ਕੱਟਾ ਦਿਖਾਉਣਾ, ਇਹ ਵੀਰਾਂ ਦਾ ਵਿਕਾਊ ਆ, ਡਿਟੇਲ ਇਹਦੇ ਬਾਰੇ ਪੁੱਛਦੇ ਆ। ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਪਿੰਡ ਸੈਦੋਕੇ ਜੀ।
ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹਾਂਜੀ ਹਾਂ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਚੁਰਾਨਵੇਂ ਇੱਕ ਬਹੱਤਰ ਜ਼ੀਰੋ ਬਹੱਤਰ ਅੱਸੀ।
ਚੁਰਾਨਵੇਂ ਇੱਕ ਸੌ ਬਹੱਤਰ ਜ਼ੀਰੋ ਬਹੱਤਰ ਅੱਸੀ।
ਜ਼ੀਰੋ ਬਹੱਤਰ ਅੱਸੀ।
ਜਿਹੜਾ ਆਪਾਂ ਕੱਟਾ ਦੇਖੀ ਜਾਂਦੇ ਆ, ਇਹ ਆਪਣਾ ਘਰ ਦਾ ਜੰਪਲ ਹੀ ਆ?
ਇਹ ਬਾਈ ਮੱਝ ਲਿਆਂਤੀ ਸੀਗੀ ਉਹਦਾ।
ਠੀਕ ਆ, ਮੱਝ ਲੈ ਕੇ ਆਏ ਸੀ ਆਪਾਂ, ਉਹਦੇ ਮਗਰ ਆਇਆ ਸੀਗਾ।
ਉਹਦੇ ਮਗਰ ਆਇਆ ਸੀਗਾ ਜੀ।
ਤੇ ਕਿੰਨਾ ਕੁ ਦੁੱਧ ਸੀ ਝੋਟੀ ਦਾ ਉਹਦਾ?
ਬਾਈ ਉਹਨੇ ਲਿਆਂਤੀ ਸੀ ਪਹਿਲੇ ਸੂਏ, ਦੋ ਸੂਏ ਚੋਈ। ਪਹਿਲੇ ਸੂਏ ਤਾਂ ਉਹਦੇ ਬਾਰਾਂ ਤੇਰਾਂ ਲੀਟਰ ਸੀਗਾ, ਦੂਜੇ ਸੂਏ ਘਰ ਗਈ, ਸਤਾਰਾਂ ਲੀਟਰ ਦੁੱਧ ਦਿੱਤਾ।
ਠੀਕ ਹੈ। ਠੀਕ ਹੈ, ਦੂਜੇ ਸੂਏ ਕਹਿੰਦਾ ਵਾ ਸੋਲਾਂ ਕਿਲੋ ਦੁੱਧ ਤੇ ਚਲੀ ਗਈ ਆਪਣੇ ਕੋਲ।
ਸਤਾਰਾਂ ਦੇ ਚਲੀ ਗਈ ਜੀ।
ਠੀਕ ਹੈ, ਇਹ ਦੂਜੇ ਸੂਏ ਦਾ ਕੱਟਾ?
ਹਾਂਜੀ। ਨਾ ਜੀ, ਇਹ ਪਹਿਲੇ ਤੇ ਹੀ।
ਸਭ ਪਹਿਲੇ ਸੂਏ ਦਾ ਕੱਟਾ ਇਹ।
ਹਾਂਜੀ ਹਾਂ, ਦੂਜੇ ਸੂਏ ਹੁਣੇ ਵੇਚੇ ਥੋੜ੍ਹੇ ਜਿਹੇ।
ਠੀਕ ਹੈ, ਇਹ ਆਪ ਨਹੀਂ ਪਤਾ ਵੀ ਕਿਹੜੇ ਸਾਹਣ ਵਾਲੇ ਪਾਸੋਂ ਆ ਗਿਆ ਹਨਾ?
ਨਾ ਜੀ ਨਾ, ਇਹ ਨਹੀਂ ਪਤਾ।
ਠੀਕ ਹੈ, ਤੇ ਦੰਦ ਤੋੜ ਗਿਆ ਕਿ ਨਹੀਂ ਤੋੜ ਗਿਆ?
ਇਹ ਬਾਈ ਹੁਣੇ ਸਿੱਟਿਆ, ਹਜੇ ਮਹੀਨਾ ਹੀ ਹੋਇਆ ਦੁੱਗਾ ਹੋਇਆ।
ਠੀਕ ਹੈ, ਦੋ ਕੇ ਦੰਦ ਹੁਣੇ ਕੱਢੀ ਜਾਂਦਾ।
ਹਾਂਜੀ ਹਾਂ।
ਠੀਕ ਹੈ, ਤੇ ਆਪਾਂ ਹੁਣ ਹੈਗਾ ਵੇਚਣਾ ਇਹ?
ਹਾਂਜੀ ਹਾਂ, ਵੇਚਣਾ, ਆਪਣੇ ਗਾਂਆਂ ਦਾ ਹੀ ਕੰਮ ਆ, ਮੈਂ ਤਾਂ ਸ਼ੌਂਕ ਵਜੋਂ ਹੀ ਰੱਖਿਆ ਸੀਗਾ ਜੀ।
ਠੀਕ ਹੈ, ਵੀ ਚੰਗੀ ਮੈਂਹ ਦਾ ਕੱਟਾ ਮਗਰ ਆ ਗਿਆ ਤਾਂ ਉਹਦਾ ਕਰਕੇ ਆਪਾਂ ਕੱਟਾ ਪਾਲ ਲਿਆ।
ਹਾਂਜੀ ਹਾਂ। ਹਾਂਜੀ ਹਾਂ।
ਤੇ ਹੁਣ ਮੰਨ ਲਿਆ ਜੇ ਕੋਈ ਚੰਗਾ ਵੀਰ ਸਾਂਭਣ ਵਾਲਾ ਹੋਵੇ ਤਾਂ ਆਪਾਂ ਵੇਚ ਦਾਂਗੇ।
ਵੇਚ ਦਾਂਗੇ, ਵੇਚ ਦਾਂਗੇ।
ਤੇ ਰੇਟ ਰੂਟ ਕੀ ਰੱਖਿਆ ਇਹਦਾ?
ਰੇਟ ਦੇਖ ਲਓ ਜੀ, ਫੋਨ ਤੇ ਕਰ ਲਾਂਗੇ, ਆਪਾਂ ਕਿਹੜਾ ਇਹਨਾਂ ਦਾ ਵਪਾਰ ਕਰਦੇ ਹਾਂ।
ਠੀਕ ਹੈ, ਵੀ ਜਿਹੀ ਚੀਜ਼ ਵੀ ਭਾਅ ਸਿਰ ਦੇ ਦਾਂਗੇ।
ਹਾਂ ਹਾਂਜੀ ਹਾਂ, ਭਾਅ ਸਾਰੀ ਦੇ ਦਾਂਗੇ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਕੱਟਿਆ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਰਾਜੀ ਸਮਿਆ ਪਲਿਆ। ਤੇ ਸੋਲਾਂ ਸਤਾਰਾਂ ਕਿਲੋ ਦੁੱਧ ਵਾਲੀ ਝੋਟੀ ਦਾ ਕੱਟਾ, ਪਹਿਲੇ ਸੂਏ ਬਾਰਾਂ ਤੇਰਾਂ ਕਿਲੋ ਦੁੱਧ ਤੇ ਚੱਲਿਆ ਝੋਟੀ, ਉਹਦਾ ਕੱਟਾ ਬਾਪ ਵਾਲੇ ਪਾਸੋਂ ਨਹੀਂ ਪਤਾ ਕਿਹੜੇ ਦਾ। ਤੇ ਬਾਕੀ ਪਿੱਠ ਪੁੜੇ ਦੀ ਬਣਤਰ ਤੇ ਲਗਭਗ ਫੁੱਟ ਦੇ ਲਗਭਗ ਇਹਦੀ ਟੇਲ ਵਾਈਟ ਆ। ਕਿਸੇ ਵੀਰ ਨੂੰ ਮੰਨ ਕੇ ਚਲੋ ਮੱਝਾਂ ਕ੍ਰੋਸ ਕਰਾਉਣ ਦੀ ਖਾਤਰ ਕੱਟਾ ਚਾਹੀਦਾ ਹੋਵੇ ਤਾਂ ਵੀਰਾਂ ਨਾਲ ਸੰਪਰਕ ਕਰ ਲਿਓ। ਸਿੰਗ ਮੂੰਹ ਮੱਥਾ ਚੰਗਾ ਸੋਹਣਾ ਤੇ ਹਲੇ ਦੋ ਦੰਦ ਕੱਟਾ ਹੋਏ ਜਾਂ ਅੰਦਾਜ਼ਾ ਇਹਦੀ ਉਮਰ ਸਤਾਈ ਅਠਾਈ ਮਹੀਨੇ, ਢਾਈ ਸਾਲ ਤੋਂ ਘੱਟ ਘੱਟ ਹੀ ਹਲੇ ਹਨਾ ਜੀ?
ਹਾਂਜੀ ਹਾਂ, ਢਾਈ ਸਾਲ ਤੋਂ ਉਹ ਗਾਰੰਟੀ ਹੋਊਗੀ ਜੀ ਆਪਣੀ।
ਠੀਕ ਹੈ, ਉਹ ਤਾਂ ਕੋਈ ਦੰਦ ਵੱਟ ਕੇ ਬੰਦਾ ਦੇਖ ਲੂਗਾ।
ਹਾਂ, ਕੋਈ ਆਪਾਂ ਕਿਹੜਾ ਝੂਠ ਤਪਾਨ ਮਾਰਨ ਵਾਲੇ ਬੰਦੇ ਆ ਜੀ।
ਤੇ ਕੋਈ ਮੱਝ ਮੁੱਝ ਲਾਈ ਤਾਂ ਨਹੀਂ ਇਹਨੇ ਹਲੇ?
ਮੱਝ ਯਾਰ ਬਾਈ ਊਂ ਇੱਕ ਹੀ ਲਵਾਈ ਆ ਜੀ, ਬਾਹਲਾ ਆਪਾਂ ਛੱਡਦੇ ਨਹੀਂ ਗੇ। ਇੱਕ ਤੇ ਇੱਕ ਲਵਾਤੀ, ਉਹ ਵੀ ਇੱਥੋਂ ਗੁਆਂਢੀ ਬੜਾ ਜ਼ੋਰ ਪਾਉਣ ਲੱਗ ਗਿਆ।
ਠੀਕ ਹੈ, ਮੰਨ ਲਾ ਮੰਨ ਲਾ ਮੱਝਾਂ ਲਾਉਣ ਦੇ ਕਾਬਲ ਹੋਇਆ ਵਾ ਕੱਟਾ ਜਮਾ।
ਹਾਂ ਹਾਂਜੀ ਹਾਂ, ਲਵਾਤੀ ਜੀ ਇੱਕ ਮੱਝ ਤਾਂ, ਉਹ ਰਹਿ ਵੀ ਗਈ।
ਠੀਕ ਹੈ। ਸੋ ਵੀਰੋ, ਮੋਹਰਾ ਨਸਲ ਦਾ ਕੱਟਾ, ਢਾਈ ਸਾਲ ਦੇ ਲਗਭਗ ਇਹਦੀ ਉਮਰ ਆ, ਮੂੰਹੋਂ ਦੋ ਦੰਦ ਹੋ ਗਿਆ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹਾਂ।
ਰੇਟ ਵੀਰ ਕਹਿੰਦੇ ਫੋਨ ਤੇ ਕਰਾਂਗੇ, ਜਿਹੋ ਜਿਹੀ ਚੀਜ਼ ਹੋਈ। ਤੇ ਨੰਬਰ ਬੋਲ ਦਿਓ ਬਾਈ ਜੀ ਦੁਬਾਰੇ ਆਪਣਾ।
ਚੁਰਾਨਵੇਂ ਇੱਕ ਬਹੱਤਰ ਜ਼ੀਰੋ ਬਹੱਤਰ ਅੱਸੀ।
ਠੀਕ ਹੈ, ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।